ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਖਬਰਨਾਮਾ ਦੇ ਵਿੱਚ ਮੈਂ ਤੁਹਾਡਾ ਦੋਸਤ ਹੋਸਟ ਪਰਮਜੀਤ ਵੱਡੀ ਖਬਰ ਲੈ ਕੇ ਆ ਹਾਜ਼ਰ ਹੋ ਚੁੱਕੇ ਹਾਂ ਜੀ। ਤੇ ਵੱਡੀ ਖਬਰ ਆਸਟ੍ਰੇਲੀਆ ਵਾਲਿਆਂ ਵਾਸਤੇ ਹੈ ਜੀ, ਖਾਸ ਕਰਕੇ ਜਿਹੜੇ ਆਸਟ੍ਰੇਲੀਆ ਵਾਲੇ ਸਾਡੇ ਵੀਰ ਸਾਨੂੰ ਸੁਣ ਰਹੇ ਨੇ, ਉਹਨਾਂ ਵਾਸਤੇ ਖਾਸ ਖਬਰ ਹੈ ਜੀ। ਸੋ ਆਸਟ੍ਰੇਲੀਆ ਵਾਲੇ ਵਾਸਤੇ ਇਹ ਖਬਰ ਖਾਸ ਕਿਉਂ ਹੈ ਜੀ ਆਸਟ੍ਰੇਲੀਆ ਵਾਸਤੇ? ਉਹ ਇਸ ਕਰਕੇ ਕਿ ਅੰਮ੍ਰਿਤਸਰ ਆਉਣ ਵਾਲੇ ਪੰਜਾਬੀ ਭਾਈਚਾਰੇ ਵਾਸਤੇ ਇਹ ਵੱਡੀ ਖੁਸ਼ਖਬਰੀ ਹੈ। ਸੋ ਬਹੁਤ ਜਲਦ ਆਸਟ੍ਰੇਲੀਆ ਦੇ ਸ਼ਹਿਰ ਮੈਲਬੌਰਨ ਤੋਂ ਸਿਡਨੀ, ਪਰਥ ਤੇ ਗੋਲਡ ਕੋਸਟ ਕੁਝ ਨਵੀਆਂ ਜਿਹੜੀਆਂ ਕਿ ਹਵਾਈ ਉਡਾਨਾਂ ਸਦਕਾ ਅੰਮ੍ਰਿਤਸਰ ਦੇ ਨਾਲ ਜੋੜਨ ਜਾ ਰਹੀ ਹੈ। ਸੋ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਕਿ ਹੁਣ ਤੁਸੀਂ ਆਸਟ੍ਰੇਲੀਆ ਤੋਂ ਸਿੱਧਾ ਅੰਮ੍ਰਿਤਸਰ ਆਉਣਾ ਤਾਂ ਤੁਹਾਨੂੰ ਡਾਇਰੈਕਟ ਫਲਾਈਟ ਮਿਲੂਗੀ। ਅੰਮ੍ਰਿਤਸਰ ਵਿਕਾਸ ਮੰਚ ਦੇ ਮੱਧ ਅਗਸਤ ਤੋਂ ਏਅਰ ਏਸ਼ੀਆ ਏਅਰਲਾਈਨ ਵੱਲੋਂ ਅੰਮ੍ਰਿਤਸਰ ਤੋਂ ਕੋਲਾਲੰਪੁਰ ਵਿਚਾਲੇ ਹਵਾਈ ਉਡਾਨਾਂ ਜਿਹੜੀਆਂ ਕਿ ਸ਼ੁਰੂ ਕਰਨ ਦਾ ਐਲਾਨ ਕੀਤਾ ਤੇ ਉਹਦਾ ਵੱਡਾ ਸਵਾਗਤ ਵੀ ਕੀਤਾ ਜਾ ਰਿਹਾ ਹੈ। ਐਸ ਬੀ ਐਸ ਉਤੇ ਜਾਣਕਾਰੀ ਦਿੰਦੇ ਹੋਏ ਫਲਾਈ ਅੰਮ੍ਰਿਤਸਰ ਉਪਰਾਲੇ ਨੇ ਕੋ ਕਨਵੀਨਰ ਅਨੰਤਦੀਪ ਸਿੰਘ ਢਿੱਲੋਂ ਨੇ ਦੱਸਿਆ ਕਿ ਏਅਰ ਏਸ਼ੀਆ ਦੀ ਫਲਾਈਟ ਮਲੇਸ਼ੀਆ ਰਾਹੀਂ ਟ੍ਰਾਂਜ਼ਿਟ ਲੈ ਕੇ ਅੰਮ੍ਰਿਤਸਰ ਆਇਆ ਕਰੇਗੀ। ਸੋ ਅੰਮ੍ਰਿਤਸਰ ਜਿਹੜੇ ਕਿ ਕੁਆਲਾਲੰਪੁਰ ਦੇ ਵਿੱਚ ਆ ਕੇ ਆਸਟ੍ਰੇਲੀਆ ਤੋਂ ਪੰਜਾਬੀ ਭਰਾ ਉੱਥੇ ਆਉਂਦੇ ਨੇ ਤੇ ਉੱਥੋਂ ਫਿਰ ਟ੍ਰਾਂਜ਼ਿਟ ਜਿਹੜੀ ਕਿ ਫਲਾਈਟਾਂ ਨੇ ਉਹਦੇ ਵਿੱਚ ਅੰਮ੍ਰਿਤਸਰ ਸਿੱਧਾ ਲੈਂਡ ਕਰਿਆ ਕਰਨਗੇ। ਤੇ ਸੰਭਵ ਹੈ ਕਿ ਦਿੱਲੀ ਦੇ ਵਿੱਚ ਉਹਨਾਂ ਨੂੰ ਹੁਣ ਜਿਹੜਾ ਕਿ ਰੁਕਣਾ ਨਹੀਂ ਪਵੇਗਾ ਤੇ ਉਹ ਦਿੱਲੀ ਵਾਲਾ ਟਾਈਮ ਜਿਹੜਾ ਕਿ ਉਹਨਾਂ ਦਾ ਬਚ ਜਾਏਗਾ। ਅੰਮ੍ਰਿਤਸਰ ਵਿਕਾਸ ਮੰਚ ਓਵਰਸੀਜ਼ ਮਾਮਲੇ ਦੇ ਸਕੱਤਰ ਸਮੀਪ ਸਿੰਘ ਗੋਮਟਲਾ ਨੇ ਕਿਹਾ ਕਿ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਪਰ ਅੰਮ੍ਰਿਤਸਰ ਨਵੀਆਂ ਬੁਲੰਦੀਆਂ ਨੂੰ ਛੂਹ ਰਿਹਾ। ਤੇ ਉਹਨਾਂ ਨੇ ਨਾਲ ਨਾਲ ਇਹ ਵੀ ਦੱਸਿਆ ਕਿ ਏਅਰਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਜਾਰੀ ਅੰਕੜਿਆਂ ਦੇ ਅਨੁਸਾਰ ਦੋ ਹਜ਼ਾਰ ਸਤਾਰਾਂ ਤੇ ਅਠਾਰਾਂ ਦੇ ਵਿੱਚ ਛੇ ਲੱਖ ਚੌਂਤੀ ਹਜ਼ਾਰ ਬਹੱਤਰ ਅੰਤਰਰਾਸ਼ਟਰੀ ਜਿਹੜੇ ਕਿ ਜਿਹੜੇ ਯਾਤਰੀ ਨੇ, ਉਹਨਾਂ ਨੇ ਜਿਹੜੇ ਕਿ ਅੰਮ੍ਰਿਤਸਰ ਤੋਂ ਇਸ ਹਵਾਈ ਅੱਡੇ ਤੋਂ ਫਲਾਈਟਾਂ ਲੱਤੀਆਂ ਨੇ, ਜੋ ਪਿਛਲੇ ਸਾਲ ਨਾਲੋਂ ਅਠਾਰਾਂ ਪਰਸੈਂਟ ਵੱਧ ਦੱਸੀਆਂ ਜਾ ਰਹੀਆਂ। ਘਰੇਲੂ ਯਾਤਰੀਆਂ ਦੀ ਗਿਣਤੀ ਦੇ ਵਿੱਚ ਪਿਛਲੇ ਸਾਲ ਨਾਲੋਂ ਚੌਂਹਠ ਪਰਸੈਂਟ ਵਾਧਾ ਤੇ ਸੋਲਾਂ ਹਜ਼ਾਰ ਸੋਲਾਂ ਲੱਖ ਪਚਾਸੀ ਹਜ਼ਾਰ ਅੱਠ ਸੌ ਤੇਤੀ ਤਿਰਾਸੀ ਮਾਫ ਕਰਨਾ ਤੱਕ ਪਹੁੰਚ ਗਈ ਹੈ। ਤੇ ਸਮੀਪ ਸਿੰਘ ਨੇ ਦੱਸਿਆ ਕਿ ਯਾਤਰੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਵਧੇਰੇ ਗਿਣਤੀ ਵਿੱਚ ਅੰਮ੍ਰਿਤਸਰ ਹਵਾਈ ਅੱਡੇ ਨੂੰ ਵਰਤਿਆ ਕਰਨ ਤਾਂ ਜੋ ਵੱਧ ਤੋਂ ਵੱਧ ਏਅਰਲਾਈਨਾਂ ਦੇ ਖਿੱਤੇ ਨੂੰ ਜਿਹੜਾ ਕਿ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਨਾਲ ਜੋੜਿਆ ਜਾ ਸਕੇ। ਉਹਨਾਂ ਨੇ ਕਿਹਾ ਕਿ ਦੇਸ਼ ਵਿੱਚ ਮੌਜੂਦਾ ਹਵਾਈ ਸਮਝੌਤਿਆਂ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਤੇ ਅੰਮ੍ਰਿਤਸਰ ਵੱਲ ਉਡਾਨਾਂ ਦੀ ਜਿਹੜੀ ਕਿ ਸਮਰੱਥਾ ਹੈ ਉਸ ਨੂੰ ਵਧਾਇਆ ਜਾ ਸਕਦਾ ਹੈ। ਸੋ ਇਹ ਜੀ ਇੱਕ ਵੱਡੀ ਖੁਸ਼ਖਬਰੀ ਹੈ ਜੀ, ਆਸਟ੍ਰੇਲੀਆ ਤੋਂ ਅੰਮ੍ਰਿਤਸਰ ਵਾਸਤੇ ਨਵੀਆਂ ਜਿਹੜੇ ਕਿ ਹਵਾਈ ਉਡਾਨਾਂ ਸ਼ੁਰੂ ਹੋ ਚੁੱਕੀਆਂ ਨੇ। ਜੇਕਰ ਤੁਸੀਂ ਆਸਟ੍ਰੇਲੀਆ ਬੈਠੇ ਇਸ ਪ੍ਰੋਗਰਾਮ ਨੂੰ ਸੁਣ ਰਹੇ ਹੋ ਜਾਂ ਫਿਰ ਅੰਮ੍ਰਿਤਸਰ ਤੋਂ ਤੁਸੀਂ ਇਸ ਪ੍ਰੋਗਰਾਮ ਸੁਣ ਰਹੇ ਹੋ, ਪੰਜਾਬ ਦੇ ਕਿਸੇ ਕੋਨੇ ਤੋਂ ਸੁਣ ਰਹੇ ਹੋ ਤੇ ਤੁਸੀਂ ਜਾਣਾ ਆਸਟ੍ਰੇਲੀਆ, ਤਾਂ ਤੁਸੀਂ ਸਿੱਧੀ ਡਾਇਰੈਕਟ ਫਲਾਈਟ ਜਿਹੜੀ ਕਿ ਅੰਮ੍ਰਿਤਸਰ ਤੋਂ ਕੋਲਾਲੰਪੁਰ ਜਾ ਕੇ ਉੱਥੋਂ ਜਿਹੜੀ ਕਿ ਫਲਾਈਟ ਦੱਸੀ ਹੈ ਜਿਵੇਂ, ਉਸ ਤਰ੍ਹਾਂ ਜਾ ਕੇ ਤੁਸੀਂ ਆਸਟ੍ਰੇਲੀਆ ਸਿੱਧਾ ਪਹੁੰਚ ਸਕਦੇ ਹੋ। ਸੋ ਇਹ ਵੱਡੀ ਖਬਰ ਹੈ ਜੀ, ਹੋਰ ਖਬਰ ਤੁਹਾਡੇ ਸਾਂਝੀ ਕਰਾਂਗੇ। ਸੁਣਦੇ ਰਹੋ, ਦੇਖਦੇ ਰਹੋ aaj news wala dot com.